ਹਾਂਜੀ, ਇਹ ਹੈ ਜੀ ਮੇਰੇ ਕੋਲ ਪ੍ਰਿੰਟਡ ਕਾਟਨ ਦਾ ਸੂਟ, ਇਸ ਦਾ ਮੈਂ ਬਣਾਉਣਾ ਕੋਡ ਸੈੱਟ। ਤੇ ਆਜੋ ਫਿਰ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਵੇਂ ਦਾ ਬਣਾਇਆ ਮੈਂ ਕੋਡ ਸੈੱਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਪ੍ਰਭਹਰ ਫੈਸ਼ਨ ਬੁਟੀਕ ਦੇ ਵਿੱਚ। ਮੈਂ ਹਾਂ ਜੀ ਰੁਪਿੰਦਰ ਕੌਰ। ਮੈਂ ਤਿਆਰ ਕੀਤਾ ਅੱਜ ਕੋਡ ਸੈੱਟ। ਆਜੋ ਤੁਹਾਨੂੰ ਦਿਖਾਉਂਦੇ ਹਾਂ ਉਹਦੀ ਪੂਰੀ ਲੁੱਕ। ਇਹ ਹੈ ਜੀ ਕੋਡ ਸੈੱਟ ਜਿਹੜਾ ਮੈਂ ਤਿਆਰ ਕੀਤਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਇਹਦੀ ਲੁੱਕ ਆਈ ਆ, ਬਹੁਤ ਫਿਨਿਸ਼ਿੰਗ ਦੇ ਨਾਲ ਮੈਂ ਤਿਆਰ ਕੀਤਾ। ਇਹ ਦੇਖੋ ਜੀ, ਬਹੁਤ ਸੋਹਣਾ ਤੇ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਮੈਂ ਕੋਡ ਸੈੱਟ ਤਿਆਰ ਕੀਤਾ। ਆਹ ਨੈਕ ਦੀ ਫਿਨਿਸ਼ਿੰਗ ਦੇਖੋ ਤੁਸੀਂ, ਕਾਲਰ ਦੀ ਕਿੰਨੀ ਸੋਹਣੀ ਫਿਨਿਸ਼ਿੰਗ ਆਈ ਹੈ, ਕਿਉਂਕਿ ਕੋਡ ਸੈੱਟ ਦੇ ਵਿੱਚ ਕਾਲਰ ਦੇ ਉੱਤੇ ਫਿਨਿਸ਼ਿੰਗ ਲੈ ਕੇ ਆਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸਾਰਾ ਜਿਹੜਾ ਕੋਡ ਸੈੱਟ ਹੈ ਉਹ ਇਹਦੀ ਕਾਲਰ ਦੀ ਲੁੱਕ ਦੇ ਉੱਤੇ ਡਿਪੈਂਡ ਕਰਦਾ, ਤੁਸੀਂ ਚੈੱਕ ਕਰ ਸਕਦੇ ਹੋ। ਪਲੱਸ ਇਹਦੇ ਫਰੰਟ ਤੇ ਮੈਂ ਬਟਨ ਲਗਾਏ ਨੇ, ਇਹ ਦੇਖੋ। ਨਾਲ ਇਹਦੇ ਇਹ ਵਾਲਾ ਪਲਾਜ਼ੋ ਬਣਾਇਆ। ਦੋਨੋਂ ਸਾਈਡ ਤੇ ਪਾਕਟ ਲਗਾਈ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਲੱਗਿਆ ਇਹ ਬਣਾਇਆ ਹੋਇਆ ਮੇਰਾ ਕੋਡ ਸੈੱਟ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਤੁਸੀਂ ਵੀ ਮੇਰੇ ਕੋਲੋਂ ਹਰੇਕ ਪ੍ਰਕਾਰ ਦੇ ਕੱਪੜੇ ਸਿਲਾਈ ਕਰਵਾ ਸਕਦੇ ਹੋ ਤੇ ਸਿਲਾਈ ਸਿੱਖ ਵੀ ਸਕਦੇ ਹੋ। ਸਿਲਾਈ ਕੱਪੜੇ ਸਿਲਾਈ ਕਰਵਾਉਣ ਲਈ ਅਤੇ ਸਿਲਾਈ ਸਿੱਖਣ ਲਈ ਸੰਪਰਕ ਕਰੋ ਪ੍ਰਭਹਰ ਫੈਸ਼ਨ ਬੁਟੀਕ, ਰੁਪਿੰਦਰ ਕੌਰ। ਫੋਨ ਨੰਬਰ ਹੈ ਜੀ eight five six seven eight five seven double zero six, ਪੁਰਾਣੀ ਸਰਹਿੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।